ਅੱਜ ਮੇਰੀ ਨੌਜਵਾਨ ਇਹ ਵੀਡੀਓ ਨੂੰ ਦੇਖਣ ਤੇ ਸੁਣਨ ਤੇ ਗੱਲਬਾਤ ਉਹਨਾਂ ਤੇ ਅਮਲ ਕਰਨੀ ਬੜੀ ਜ਼ਰੂਰੀ ਹੈ। ਮੇਰੇ ਨਾਲ ਪਵਨਪ੍ਰੀਤ ਬੈਠਾ, ਮੇਰਾ ਛੋਟਾ ਭਰਾ। ਅੱਜ ਸਾਡੀ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਪੈ ਗਈ। ਜਿਹੜੇ ਗਰਾਊਂਡਾਂ ਦੇ ਵਿੱਚ ਨਵਦੀਪ ਨੇ ਆਪਣਾ ਸਰੀਰ ਦਾ ਲੋਹਾ ਬਣਾ ਕੇ ਤਿੰਨ ਸਟਾਰ ਮੋਢੇ ਤੇ ਲਾਏ ਨੇਗੇ, ਅੱਜ ਉਹ ਗਰਾਊਂਡਾਂ ਦੇ ਵਿੱਚ ਨਸ਼ਾ ਹੋ ਰਿਹਾ ਹੈ। ਅੱਜ ਉਹ ਗਰਾਊਂਡਾਂ ਦੇ ਵਿੱਚ ਬੈਠੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਹੋ ਰਹੇ ਨੇ। ਇਹ ਉਹ ਨਵਦੀਪ ਨੇ ਅੱਜ ਪਵਨਪ੍ਰੀਤ ਨੇ ਐਡਾ ਵੱਡਾ ਰੈਂਕ ਪ੍ਰਾਪਤ ਕੀਤਾ, ਫੁੱਟਬਾਲ ਦਾ ਇੰਟਰਨੈਸ਼ਨਲ ਦਾ ਖਿਡਾਰੀ ਹੈ। ਨੌਜਵਾਨੋ, ਉਹੀ ਪੰਜਾਬ ਛੱਡ ਛੱਡ ਭੱਜੀ ਨੂੰ ਥੱਕੇ ਹਾਰੀ ਜਾਂਦੇ ਹੋ। ਜ਼ਰੂਰਤ ਹੈ ਕਿ ਤੁਹਾਨੂੰ ਮਿਹਨਤ, ਤੁਹਾਡੀ ਹਰ ਇੱਕ ਤੁਹਾਡੀ ਮਿਹਨਤ ਰੰਗ ਲੈ ਕੇ ਆਉਂਦੀ ਹੈ। ਬੜੀ ਛੋਟੀ ਉਮਰ ਦੇ ਵਿੱਚ ਸਾਡਾ ਭਰਾ ਇੰਸਪੈਕਟਰ ਬਣਿਆ ਬੈਠਾ ਹੈ। ਪ੍ਰਮਾਤਮਾ ਕਿਰਪਾ ਕਰੇ, ਐਸਐਸਪੀ, ਆਈਜੀ, ਡੀਜੀਪੀ ਬਣ ਕੇ ਰਿਟਾਇਰ ਹੋਵੇ ਸਾਡਾ ਭਰਾ ਹੈ। ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ। ਅੱਜ ਪੰਜਾਬ ਦੀਆਂ ਭਰਤੀਆਂ ਉੱਪਰ ਹੋਰਾਂ ਤੁਹਾਡੇ ਉੱਪਰ ਭਰਤੀਆਂ ਦੇ ਉੱਪਰ ਆ ਭਰਤੀ ਹੋ ਜਾਂਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਕੋਈ ਰਹਿਣ ਨੂੰ ਤਿਆਰ ਨਹੀਂ। ਕਰੋੜਾਂ ਰੁਪਇਆ ਨੌਜਵਾਨਾਂ ਦਾ ਕਢਾਤਾ, ਇੱਕ ਥਾਂ ਤੋਂ ਕਢਾ ਲਿਆ, ਦੂਜੀ ਥਾਂ ਤੇ ਜਾ ਕੇ ਫੇਰ ਫਸਾ ਲੈਂਦੇ ਨੇਗੇ। 20 ਵਾਰੀ ਪਿੱਟ ਪਿੱਟ ਕੇ ਥੱਕ ਗਿਆ ਵੀ ਆਪਣੀ ਮਿਹਨਤ ਕਰੋ ਭਰਾਵੋ, ਇਹ ਆਪਣੀਆਂ ਜਿਹੜੀਆਂ ਇਹਨਾਂ ਅਸਾਮੀਆਂ ਦੇ ਉੱਪਰ ਆਪ ਭਰਤੀ ਹੋ। ਮੈਨੂੰ ਦੂਜਾ ਭਰਾ ਵੀ ਪੁਲਿਸ ਦੇ ਵਿੱਚ ਆ ਤੇ ਇਹ ਭਰਾ ਵੀ ਪੁਲਿਸ ਦੇ ਵਿੱਚ ਆ। ਤਿੰਨ ਸਟਾਰ, ਕਿੱਡੀ ਕੁ ਉਮਰ ਹੈ? ਬੜੀ ਛੋਟੀ ਉਮਰ ਹੈ। ਛੋਟੀ ਉਮਰ ਦੇ ਵਿੱਚ ਐਡੇ ਵੱਡੇ ਅਹੁਦੇ ਤੇ ਪਹੁੰਚ ਗਿਆ। ਨੌਜਵਾਨੋ, ਇੱਥੋਂ ਮੇਰੀ ਅੱਜ ਸਟੋਰੀ ਤੋਂ ਤੁਸੀਂ ਸਿੱਖਿਓ ਕਿ ਕਿਵੇਂ ਜਿਹੜੇ ਜੇ ਤੁਸੀਂ ਮਿਹਨਤ ਕਰੋਗੇ, ਕਿਵੇਂ ਮਿਹਨਤ ਰੰਗ ਲੈ ਕੇ ਆਉਂਦੀ ਹੈ। ਨਸ਼ੇ ਛੱਡੋ, ਪ੍ਰਵਾਸ ਛੱਡੋ, ਬਾਹਰ ਜਾਣਾ ਛੱਡੋ, ਇੱਥੇ ਨੌਕਰੀਆਂ ਦੇ ਉੱਪਰ ਆਪਣੀਆਂ ਉੱਪਰ ਭਰਤੀ ਹੋ ਤੇ ਆਪ ਆਪਣੇ ਪੰਜਾਬ ਦੀ, ਆਪਣੇ ਦੇਸ਼ ਦੀ ਸੇਵਾ ਕਰੋ, ਆਪਣੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਓ। ਅਸੀਂ ਕਹਿਣਾ ਸਾਡਾ ਭਰਾ ਪੰਜਾਬ ਦੇ ਲੋਕਾਂ ਨੂੰ ਇਨਸਾਫ ਦੇਵੇ, ਚੰਗੀ ਸੇਵਾ ਕਰੇ, ਵੱਡੇ ਅਹੁਦਿਆਂ ਤੇ ਜਾਵੇ, ਵੱਡੀਆਂ ਮੱਲਾਂ ਮਾਰੇ, ਦਸਤਾਰ ਬੰਨ੍ਹੀ ਹੈ, ਸਟਾਰ ਮੋਢਿਆਂ ਦੇ ਉੱਪਰ ਲੱਗੇ ਨੇ। ਬੜੀ ਛੋਟੀ ਉਮਰ ਦੇ ਵਿੱਚ ਐਸਐਚਓ ਇੰਸਪੈਕਟਰ ਬਣਿਆ, ਠੀਕ ਹੈ। ਪ੍ਰਮਾਤਮਾ ਬਾਈ ਨੂੰ ਬਹੁਤ ਬਹੁਤ ਕਿਰਪਾ ਕਰੇ ਤੇ ਇਸ ਤੋਂ ਪਵਨਪ੍ਰੀਤ ਤੋਂ ਦੇਖ ਕੇ ਸਾਡੇ ਨੌਜਵਾਨ ਨਸ਼ੇ ਤਿਆਗਣ, ਬਾਹਰ ਜਾਣਾ ਛੱਡਣ, ਗਰਾਊਂਡਾਂ ਦੇ ਨਾਲ ਜੁੜਨ, ਗੇਮਾਂ ਦੇ ਨਾਲ ਜੁੜਨ, ਜਿਹੜੀ ਕਿ ਗੇਮ ਦੇ ਸਿਰ ਤੇ ਅੱਜ ਇਹ ਭਰਾ ਐਡੇ ਵੱਡੇ ਅਹੁਦੇ ਤੇ ਪਹੁੰਚਿਆ।